ਪਰਮਾਤਮਾ ਨੇ ਸਾਨੂੰ ਜਦੋਂ ਬਣਾਇਆ ਨਾ ਮਾਇਆ ਦੀ ਪਾਗ ਜਿੰਦਰਾ ਮਾਰ ਦਿੱਤਾ ਜੀ ਤੇ ਚਾਬੀ ਕਾਨੂੰ ਦੇ ਦਿੱਤੀ ਜੀ ਗੁਰੂ ਗੁਰ ਪੁਣਜੀ ਪਾਉ ਨੇਵਲ ਮਨ ਕੋਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉੱਕੜੇ ਅਵਰਣਾ ਕੁੰਜੀ ਹੱਥ ਕਦੇ ਹੋਰ ਕਿਸੇ ਕੋਲ ਕੁੰਜੀ ਨਹੀਂ ਜੇ ਹੈਗੀ ਜਿਹੜਾ ਤੁਹਾਡੇ ਅੱਜ ਕਪਾੜ ਖੋਲ ਦਵੇ ਕੇਵਲ ਤੇ ਕੇਵਲ ਗੁਰੂ ਕੋਲ ਕੁੰਜੀ ਜੇ ਰੱਬ ਨੇ ਗੁਰੂ ਨੂੰ ਕੁੰਜੀ ਦਿੱਤੀ ਜੀ ਵਰ ਕੇ ਸੇ ਕੋਲ ਪੂੰਜੀ ਨਹੀਂ ਹੈ ਅਗਰ ਨਾ ਪੂੰਜੀ ਹੱਥ ਕਿਮਾ ਕਰਿਓ ਇੱਥੇ ਤੇ ਗੁਰੂ ਪੁੱਤਰਾ ਨੇ ਜਿਨ੍ਹਾਂ ਨੇ ਕਹਿਣਾ ਨਹੀਂ ਨਾ ਮੰਨਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਬਾਰੇ ਵੀ ਆ ਗਿਆ ਪੁੱਤਰੀ ਕੌਲ ਨਾ ਪਾਲਿਓ ਬਾਬਾ ਸ਼੍ਰੀ ਚੰਦ ਤੇ ਲਖਮੀ ਚੰਦ ਜੀ ਨੇ ਕਹਿਣਾ ਨਹੀਂ ਸੀ ਮੰਨਦੇ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦੇ ਬਾਰੇ ਵੀ ਬਚਨ ਆ ਗਿਆ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰਟਿਏ ਆਪਣੇ ਗੁਰੂ ਪੀਰ ਦਾ ਕਹਿਣਾ ਮੋੜ